ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਹੈ, ਬਹੁਤ ਚਰਚਾ ਦੇ ਵਿੱਚ ਜਿਹੜੀ ਜਿਮਣੀ ਚੋਣ ਹੋਣ ਜਾ ਰਹੀ ਹੈ ਤਰਨ ਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ, ਤੇ ਅੰਮ੍ਰਿਤਪਾਲ ਜੀ, ਉਹਨਾਂ ਦੀ ਜਿਹੜੀ ਜਥੇਬੰਦੀ ਹੈ ਵਾਰਸ ਪੰਜਾਬ ਦੇ, ਉਸ ਜਥੇਬੰਦੀ ਨੇ ਆਪਣਾ ਕੈਂਡੀਡੇਟ ਹੈ ਜਿਹੜਾ ਉਹ ਐਲਾਨ ਦਿੱਤਾ ਹੈ। ਸੰਦੀਪ ਸਿੰਘ ਜਿਹੜੇ ਸੀਗੇ, ਜਿਨ੍ਹਾਂ ਨੇ ਸੂਰੀ ਜਿਹੜੇ ਅੰਮ੍ਰਿਤਸਰ ਦੇ ਵਿੱਚ ਸੀਗੇ, ਉਹਨਾਂ ਦਾ ਕਤਲ ਕੀਤਾ ਸੀ, ਸੌਰੀ, ਉਹਨਾਂ ਦੇ ਭਰਾ ਮਨਦੀਪ ਸਿੰਘ ਨੂੰ ਜਿਹੜਾ ਵਾਰਸ ਪੰਜਾਬ ਜਥੇਬੰਦੀ ਹੈ, ਇਹਨਾਂ ਨੇ ਤਰਨ ਤਾਰਨ ਤੋਂ ਉਮੀਦਵਾਰ ਜਿਹੜਾ ਵਾ ਐਲਾਨ ਦਿੱਤਾ। ਤੇ ਉਧਰੋਂ ਆਮ ਆਦਮੀ ਪਾਰਟੀ ਤੇ ਪਹਿਲਾਂ ਵੀ ਰਹਿ ਚੁੱਕੇ ਐਮਐਲਏ, ਜਿਹੜੇ ਕਿ ਅਕਾਲੀ ਦਲ ਸਰਕਾਰ ਟਾਈਮ ਐਮਐਲਏ ਵੀ ਰਹਿ ਚੁੱਕੇ ਨੇ, ਮੰਤਰੀ ਵੀ ਰਹਿ ਚੁੱਕੇ ਨੇ, ਉਹ ਹਰਮੀਤ ਸਿੰਘ ਸੰਧੂ ਜਿਹੜੇ ਨੇ, ਉਹ ਉੱਥੋਂ ਆਮ ਆਦਮੀ ਪਾਰਟੀ ਵੱਲੋਂ ਉਹ ਉਮੀਦਵਾਰ ਨੇ। ਕਾਂਗਰਸ ਪਾਰਟੀ ਨੇ ਵੀ ਆਪਣਾ ਉਮੀਦਵਾਰ ਜਿਹੜਾ ਵਾ ਉਹ ਐਲਾਨ ਦਿੱਤਾ ਹੈ ਤੇ ਬੀਜੇਪੀ ਨੇ ਵੀ ਆਪਣਾ ਐਲਾਨ ਦਿੱਤਾ ਹੈ। ਤੇ ਗੱਲ ਇੱਥੇ ਆਪਾਂ ਅੱਜ ਕਰਨੀ ਆ ਵਾਰਸ ਪੰਜਾਬ ਦੇ ਜਥੇਬੰਦੀ ਮਨਦੀਪ ਸਿੰਘ ਜੀ ਬਾਰੇ, ਉਹਨਾਂ ਦੇ ਬਾਰੇ, ਮਨਦੀਪ ਸਿੰਘ ਬਾਰੇ ਕਿ ਕਿੱਦਾਂ ਇਹ ਜਿਹੜੀ ਚੋਣ ਪ੍ਰਕਿਰਿਆ ਜਾਂ ਚੋਣ ਦੇ ਵਿੱਚ ਇਹਨਾਂ ਦਾ ਕਿੱਦਾਂ ਦਾ ਹੋਊਗਾ। ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆ ਰਹੀਆਂ ਨੇ। ਜੇ ਵਧੀਆ ਮੁੱਦਿਆਂ ਤੇ ਜਥੇਬੰਦੀ ਵਧੀਆ, ਇਹ ਜਿਹੜੇ ਵਧੀਆ ਜਿਹੜੇ ਨੇ ਮੁੱਦੇ ਲੈ ਕੇ ਆਉਂਦੇ ਨੇ, ਕਿਉਂਕਿ ਤਰਨ ਤਾਰਨ ਦੇ ਵਿੱਚ ਪਿਛਲੇ ਸਮੇਂ ਨਾਲੋਂ ਐਤਕੀਂ ਵੱਧ ਨਸ਼ਾ ਜਿਹੜਾ ਵਾ ਉਹ ਵਿਕ ਰਿਹਾ, ਸ਼ਰੇਆਮ ਵਿਕ ਰਿਹਾ, ਜਿਹਦੇ ਵਿੱਚ ਕੋਈ ਸ਼ੱਕ ਮਨਦੀਪ ਸਿੰਘ ਇੱਥੋਂ ਜਿੱਤ ਸਕਦੇ ਨੇ। ਤੇ ਬਾਕੀ ਕਾਂਗਰਸ ਦਾ ਵੀ ਇੱਥੇ ਜ਼ੋਰ ਹੈਗਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜ਼ੋਰ ਤੇ ਉਹਨਾਂ ਦਾ ਵੀ ਹੈ। ਸੋ ਇਹ ਤੇ ਹੁਣ ਜਦੋਂ ਨਤੀਜੇ ਆਉਣਗੇ ਉਦੋਂ ਹੀ ਪਤਾ ਲੱਗੂਗਾ। ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।